ਸਾਰੀਆਂ ਸੰਗਤਾਂ ਬੇਨਤੀ ਹੈ ਵੀ ਜੇ ਬਹਿ ਕੇ ਆਰਾਮ ਨਾਲ ਜਗ੍ਹਾ ਹੈਗੀ ਆਪਣੇ ਕੋਲ, ਭੈਣਾਂ ਨੂੰ ਵੀ ਬੇਨਤੀ ਹੈ, ਸੋ ਆਪਾਂ ਇਹਨਾਂ ਤੋਂ ਵੀ ਲਾਹਾ ਲੈਣਾ ਜੋ ਸਾਡੇ ਕੋਲ ਆਪਾਂ ਜਥਾ ਬੁਲਾਇਆ। ਸੋ ਆਓ ਰਲ ਮਿਲ ਕੇ ਸਾਰੇ ਧਿਆਨ ਦਿਓ ਜੀ, ਸਰਵਣ ਕਰੋ।
ਵਾਹਿਗੁਰੂ ਵਾਹਿਗੁਰੂ। ਸਤਿਗੁਰ ਸੱਚੇ ਪਾਤਸ਼ਾਹ ਚੋਜੀ ਪ੍ਰੀਤਮ ਮਰਦਾ ਗਮੜੇ, ਆਜ਼ਾਦੀ ਦੇ ਸੱਚੇ ਸੁੱਚੇ ਆਸ਼ਕ ਮਾਤਾ ਗੁਜਰੀ ਦੇ ਨੂਰੇ ਨਜ਼ਰ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਲਖਤੇ ਜਿਗਰ ਚੋਜੀ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਆਗਮਨ ਪੁਰਬ ਦੀ ਖੁਸ਼ੀ ਅੰਦਰ ਨਗਰ ਹਮੀਦੀ ਦੀ ਸਮੁੱਚੀ ਸਾਧ ਸੰਗਤ ਵੱਲੋਂ ਅੱਜ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਆਗਮਨ ਪੁਰਬ ਦੀ ਖੁਸ਼ੀ ਅੰਦਰ ਨਗਰ ਕੀਰਤਨ ਦਾ ਪ੍ਰੋਗਰਾਮ ਲਿਖਿਆ ਗਿਆ। ਸੰਗਤਾਂ ਦਾ ਠਾਠਾ ਮਾਰਦਾ ਇਕੱਠ ਦੱਸਦਾ ਹੈ ਕਿ ਸਾਡੇ ਮਨਾਂ ਅੰਦਰ ਕਿੰਨਾ ਚਾਅ ਹੈ, ਕਿੰਨੀ ਸਾਡੇ ਮਨਾਂ ਅੰਦਰ ਭਾਵਨਾ ਹੁੰਦੀ ਹੈ ਕਿ ਕਦ ਨਗਰ ਕੀਰਤਨ ਆਵੇਗਾ, ਅਸੀਂ ਸੇਵਾ ਕਰਾਂਗੇ, ਕਿਉਂਕਿ ਬੜੀ ਭਾਵਨਾ ਦੇ ਨਾਲ ਸੰਗਤਾਂ ਜਿੱਥੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਨਾਲ ਚੱਲ ਰਹੀਆਂ ਨੇ, ਉੱਥੇ ਬਾਖੂਬੀ ਸੇਵਾਵਾਂ ਨੂੰ ਵੀ ਤਤਪਰ ਹੋ ਕੇ ਨਿਭਾ ਰਹੀਆਂ ਨੇ। ਸੰਗਤਾਂ ਦਾ ਅਥਾਹ ਪਿਆਰ ਹੈ, ਬੜਾ ਇਕੱਠ ਹੈ, ਤੇ ਜਿੱਥੇ ਜਲ ਪਾਣੀ ਵੀ ਛਕਦੇ ਹੋ ਤੇ ਨਾਲ ਇਕਾਗਰਤਾ ਆਪਣੇ ਆਪ ਬਣੀ ਹੋਈ ਹੈ। ਆਓ ਜੀ, ਸਤਿਗੁਰ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਇਕਾਗਰਤਾ ਬਣਾਈ ਰੱਖਣ, ਗੁਰਫਤਿਹ ਦੀ ਸਾਂਝ ਪਾਈਏ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਇੱਕੋ ਵਾਰ ਕਹਿਣ ਤੇ ਆਖੀਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਟਨੇ ਦੀ ਧਰਤੀ ਤੇ ਸਾਹਿਬ ਗੁਰੂ ਗੋਬਿੰਦ ਰਾਏ ਪਾਤਸ਼ਾਹ ਜੀ ਦਾ ਪ੍ਰਕਾਸ਼ ਹੁੰਦਾ ਏ ਤੇ ਤਾਰਾਂ ਪੰਜਾਬ ਦੀ ਧਰਤੀ ਤੇ ਰਹਿਣ ਵਾਲੇ ਪੀਰ ਭੀਖਮ ਸ਼ਾਹ ਜੀ ਨੂੰ ਖੜਕ ਪੈਂਦੀਆਂ ਨੇ। ਮੁਸਲਮਾਨ ਧਰਮ ਦੇ ਲੋਕ ਜਿਹੜੇ ਆਪਣੇ ਅੱਲਾਹ ਪਾਕ ਰਹਿਬਰ ਨੂੰ ਯਾਦ ਕਰਦੇ ਹੋਏ ਨਮਾਜ਼ ਪੜ੍ਹਦੇ ਨੇ, ਸਜਦਾ ਕਰਦੇ ਨੇ, ਛਿਪਦੇ ਵਾਲੇ ਪਾਸੇ ਨੂੰ ਕਰਦੇ ਨੇ। ਹਿੰਦੂ ਲੋਕ ਚੜ੍ਹਦੇ ਵਾਲੇ ਪਾਸੇ ਸੂਰਜ ਨੂੰ ਪਾਣੀ ਦਿੰਦੇ ਨੇ, ਪਰ ਸਿੱਖ ਧਰਮ ਵਿੱਚ ਐਸੇ ਕਰਮ ਕਾਂਡਾਂ ਦੀ ਬਿਲਕੁਲ ਤੌਰ ਤੇ ਮਨਾਹੀ ਹੈ, ਪੱਕੇ ਤੌਰ ਤੇ। ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਣ ਸਮੇਂ ਮੁਸਲਮਾਨ ਧਰਮ ਦੇ ਵਿੱਚ ਮੁਖੀ ਕਹਿ ਲਈਏ, ਆਗੂ ਕਹਿ ਲਈਏ, ਪੀਰ ਭੀਖਮ ਸ਼ਾਹ ਜੀ, ਜਿਹੜੇ ਆਪਣੇ ਮੁਰਸ਼ਿਦ ਦੀ ਗੱਦੀ ਤੇ ਸੁਭਾਏਮਾਨ ਨੇ। ਕੜਾਮ ਨਗਰ ਦੇ ਰਹਿਣ ਵਾਲੇ ਪੀਰ ਭੀਖਮ ਸ਼ਾਹ ਜੀ ਨੂੰ ਤਾਰਾਂ ਖੜਕ ਪਈਆਂ ਨੇ। ਜਿਸ ਵੇਲੇ ਅੰਮ੍ਰਿਤ ਵੇਲੇ ਦੀ ਨਮਾਜ਼ ਪੜ੍ਹਦੇ ਨੇ ਪੀਰ ਭੀਖਮ ਸ਼ਾਹ ਜੀ, ਪਹਿਲੇ ਸਮੇਂ ਦੇ ਵਿੱਚ ਛਿਪਦੇ ਵਾਲੇ ਪਾਸੇ ਨੂੰ ਪੜ੍ਹਦੇ ਨੇ, ਪਰ ਅੱਜ ਜਿਸ ਵੇਲੇ ਸੁਬਾਹ ਦੀ ਨਮਾਜ਼ ਗੁਜ਼ਾਰਨ ਲੱਗੇ ਨੇ, ਚੜ੍ਹਦੇ ਵਾਲੇ ਪਾਸੇ ਨੂੰ ਸਿੱਧਾ ਕਰ ਦਿੱਤਾ ਏ। ਤੇ ਕੋਲ ਖੜੇ ਚੇਲਿਆਂ ਨੇ ਸਵਾਲ ਕਰ ਦਿੱਤਾ, ਪੀਰ ਜੀ, ਸਾਡੇ ਮੁਖੀ, ਸਾਡੇ ਆਗੂ, ਸਾਡੇ ਵੱਡ ਵਡੇਰੇ ਹੁਣ ਤੱਕ ਛਿਪਦੇ ਵਾਲੇ ਪਾਸੇ ਨੂੰ ਸਿੱਧਾ ਕਰਦੇ ਨੇ ਤੇ ਸਾਨੂੰ ਦੱਸਦੇ ਹੋ ਰਹੇ ਨੇ ਕਿ ਸਾਡਾ ਅੱਲਾਹ ਪਾਕ ਰਹਿਬਰ ਮੁਹੰਮਦ ਸਾਹਿਬ ਛਿਪਦੇ ਵਾਲੇ ਪਾਸੇ ਹੈ, ਤਾਂ ਹੀ ਅਸੀਂ ਛਿਪਦੇ ਵਾਲੇ ਪਾਸੇ ਨੂੰ ਸਿਜਦਾ ਕਰਦੇ ਆ। ਪਰ ਅੱਜ ਤੁਸੀਂ ਕੰਮ ਸ਼ਰ੍ਹਾ ਦੇ ਉਲਟ ਕਰ ਦਿੱਤਾ ਹੈ। ਤੁਹਾਨੂੰ ਸ਼ਰ੍ਹਾ ਦੇ ਮੁਤਾਬਕ ਕੰਮ ਉਲਟ ਕਰਨ ਦੇ ਖਿਲਾਫ ਸਜ਼ਾ ਭੁਗਤਣੀ ਪਵੇਗੀ। ਤੁਹਾਡੀ ਉਮਰ ਵਡੇਰੀ ਹੋ ਗਈ ਹੈ, ਇਸ ਕਰਕੇ ਤੁਹਾਡਾ ਦਿਮਾਗ ਜਿਹੜਾ ਸਿੱਖ ਨਹੀਂ ਰਿਹਾ, ਤੁਸੀਂ ਸ਼ਰ੍ਹਾ ਦੇ ਉਲਟ ਕੰਮ ਕਰਨ ਲੱਗ ਪਏ ਹੋ। ਤੇ ਨਾਲ ਹੀ ਕਹਿਣ ਲੱਗੇ ਨੇ ਕਿ ਜਿਸ ਕੌਮ ਦਾ ਆਗੂ ਮੁਖੀ ਗਲਤ ਕੰਮ ਕਰਨ ਲੱਗ ਜਾਵੇ, ਜੇਕਰ ਤੁਸੀਂ ਪੁੱਠੇ ਪਾਸੇ ਚੱਲ ਪਏ ਤੇ ਸਾਨੂੰ ਸੋਝੀ ਕਿਹਨੇ ਦੇਣੀ ਹੈ? ਜਿਸ ਵੇਲੇ ਇਹ ਗੱਲ ਪੀਰ ਭੀਖਮ ਸ਼ਾਹ ਦੇ ਚੇਲਿਆਂ ਨੇ ਕਹੀ ਹੈ, ਅੱਗੋਂ ਪੀਰ ਭੀਖਮ ਸ਼ਾਹ ਜੀ ਕਹਿਣ ਲੱਗੇ ਨੇ ਕਿ ਜਿਸ ਅੱਲਾਹ ਪਾਕ ਰਹਿਬਰ ਨੂੰ ਅਸੀਂ ਹਰ ਰੋਜ਼ ਛਿਪਦੇ ਵਾਲੇ ਪਾਸੇ ਸਮਝ ਕੇ ਸਿਜਦਾ ਕਰਦੇ ਸੀ, ਅੱਜ ਉਹ ਰੱਬ ਦਾ ਪਿਆਰਾ ਚੜ੍ਹਦੇ ਵਾਲੇ ਪਾਸੇ ਪਟਨੇ ਦੀ ਧਰਤੀ ਤੇ ਆ ਗਿਆ ਹੈ। ਤੇ ਫਿਰ ਜਿਸ ਵੇਲੇ ਇਹ ਗੱਲ ਕਹੀ ਹੈ, ਪੀਰ ਭੀਖਮ ਸ਼ਾਹ ਦੇ ਚੇਲੇ ਕਹਿਣ ਲੱਗੇ, ਪੀਰ ਜੀ, ਅਸੀਂ ਗੱਲਾਂ ਦੇ ਨਾਲ ਮੰਨਣ ਵਾਲੇ ਨਹੀਂ। ਜਿਸ ਅੱਲਾਹ ਪਾਕ ਨੂੰ ਤੁਸੀਂ ਕਹਿੰਦੇ ਚੜ੍ਹਦੇ ਵਾਲੇ ਪਾਸੇ ਆਏ, ਸਾਨੂੰ ਉਸ ਅੱਲਾਹ ਪਾਕ ਰਹਿਬਰ ਦੇ ਰੱਬ ਦੇ ਪਿਆਰੇ ਦੇ ਦਰਸ਼ਨ ਕਰਵਾਏ ਜਾਣ। ਪੀਰ ਭੀਖਮ ਸ਼ਾਹ ਦੇ ਚੇਲੇ ਜਿਵੇਂ ਸਵਾਲ ਕਰਦੇ ਨੇ, ਅੱਗੋਂ ਪੀਰ ਜੀ ਕੀ ਜਵਾਬ ਦਿੰਦੇ ਨੇ, ਸਵਾਲ ਜਵਾਬ ਉੱਤਰ ਪ੍ਰਸ਼ਨ ਕੁਝ ਐ ਹੋ ਰਹੇ ਨੇ ਬਈ।
ਚੰਗੇ ਭਲੇ ਸ਼ਬਦੇ ਚ ਪੜ੍ਹਦੇ ਨਮਾਜ਼, ਚੰਗੇ ਭਲੇ ਸ਼ਬਦੇ ਚ ਪੜ੍ਹਦੇ ਨਮਾਜ਼, ਕੀ ਪੈ ਗਿਆ ਕਰਦੇ ਪਰਦਾ ਜੀ, ਅੱਜ ਸਿਜਦਾ ਕਿੱਧਰ ਨੂੰ, ਅੱਜ ਸਿਜਦਾ ਕਿੱਧਰ ਨੂੰ ਕਰਦਾ ਜੀ, ਅੱਜ ਸਿਜਦਾ ਕਿੱਧਰ ਨੂੰ।
ਚੜ੍ਹਦੇ ਚ ਆਇਆ ਅੱਜ ਅੱਲਾ ਦਾ ਪਿਆਰਾ, ਚੜ੍ਹਦੇ ਚ ਆਇਆ ਅੱਜ ਅੱਲਾ ਦਾ ਪਿਆਰਾ, ਇਸ ਗੱਲ 'ਚ ਝੂਠ ਨਾ ਰਾਈ ਜੀ, ਆ ਗਈ ਪਟਨੇ 'ਚ ਜੋਤ, ਆ ਗਈ ਪਟਨੇ 'ਚ ਜੋਤ ਇਲਾਹੀ ਜੀ, ਆ ਗਈ ਪਟਨੇ 'ਚ ਜੋਤ।
ਕਦੋਂ ਸ਼ਰ੍ਹਾ ਦੇ ਉਲਟ ਹੁੰਦੇ ਜਾਂਦੇ ਹੋ, ਕਦੋਂ ਸਾਨੂੰ ਵੀ ਭੁਲੇਖੇ ਵਿੱਚ ਪਾਉਂਦੇ ਹੋ। ਕਦੋਂ ਸ਼ਰ੍ਹਾ ਦੇ ਉਲਟ ਹੁੰਦੇ ਜਾਂਦੇ ਹੋ, ਕਦੋਂ ਸਾਨੂੰ ਵੀ ਭੁਲੇਖੇ ਵਿੱਚ ਪਾਉਂਦੇ ਹੋ। ਪੀਰ ਹੋ ਕੇ ਪੜ੍ਹਦੇ ਨਮਾਜ਼ ਪੁੱਠੇ ਪਾਸੇ, ਪੀਰ ਹੋ ਕੇ ਪੜ੍ਹਦੇ ਨਮਾਜ਼ ਪੁੱਠੇ ਪਾਸੇ, ਕਿਉਂ ਬਣਾ ਲਿਆ ਕਾਨੂੰਨ ਤੁਸੀਂ ਕਰਦਾ ਜੀ, ਅੱਜ ਸਿਜਦਾ ਕਿੱਧਰ ਨੂੰ, ਅੱਜ ਸਿਜਦਾ ਕਿੱਧਰ ਨੂੰ ਕਰਦਾ ਜੀ, ਅੱਜ ਸਿਜਦਾ ਕਿੱਧਰ ਨੂੰ।
ਜਿਹਨੂੰ ਮੱਕੇ ਤੇ ਮਦੀਨੇ ਵਿੱਚ ਲੱਭਦੇ, ਹੁਣ ਪਟਣੇ ਦੀਦਾਰੇ ਉਸ ਰੱਬ ਦੇ। ਜਿਹਨੂੰ ਮੱਕੇ ਤੇ ਮਦੀਨੇ ਵਿੱਚ ਲੱਭਦੇ, ਹੁਣ ਪਟਣੇ ਦੀਦਾਰੇ ਉਸ ਰੱਬ ਦੇ। ਤਾਈਆਂ ਉੱਠ ਸਿਜਦਾ ਮੈਂ ਚੜ੍ਹਦੇ ਨੂੰ ਕੀਤਾ, ਤਾਈਆਂ ਉੱਠ ਸਜਦਾ ਮੈਂ ਚੜ੍ਹਦੇ ਨੂੰ ਕੀਤਾ। ਜਿੱਥੇ ਆ ਗਿਆ ਜਗਤ ਦਾ ਮਾਹੀ ਜੀ, ਆ ਗਈ ਪਟਣੇ 'ਚ ਜੋਤ, ਆ ਗਈ ਪਟਣੇ 'ਚ ਜੋਤ ਇਲਾਹੀ ਜੀ, ਆ ਗਈ ਪਟਣੇ 'ਚ ਜੋਤ।
ਐਵੇਂ ਰੰਮ ਜਾਣਾ ਸਾਡੇ ਕੋਲ ਪਾਓ ਜੀ, ਉਸ ਰੱਬ ਦੇ ਤਾਂ ਦਰਸ਼ ਕਰਾਓ ਜੀ। ਐਵੇਂ ਰੰਮ ਜਾਣਾ ਸਾਡੇ ਕੋਲ ਪਾਓ ਜੀ, ਉਸ ਰੱਬ ਦੇ ਤਾਂ ਦਰਸ਼ ਕਰਾਓ ਜੀ। ਦੱਸੋ ਕਿਹੜੀ ਅੱਲਾ ਦੀ ਨਿਸ਼ਾਨੀ ਇਸ ਪਾਸੇ, ਦੱਸੋ ਕਿਹੜੀ ਅੱਲਾ ਦੀ ਨਿਸ਼ਾਨੀ ਇਸ ਪਾਸੇ, ਕਿਹੜਾ ਰਸਤਾ ਅੱਲਾ ਦੇ ਕਰਦਾ ਜੀ। ਅੱਜ ਸਿਜਦਾ ਕਿੱਧਰ ਨੂੰ, ਅੱਜ ਸਿਜਦਾ ਕਿੱਧਰ ਨੂੰ ਕਰਦਾ ਜੀ, ਅੱਜ ਸਿਜਦਾ ਕਿੱਧਰ ਨੂੰ।
ਮੈਨੂੰ ਚੜ੍ਹਦੇ ਚ ਪਿਆ ਚਮਕਾਰਾ ਸੀ, ਐਸਾ ਆਇਆ ਉਹਦੇ ਨਾਮ ਦਾ ਹੁਲਾਰਾ ਸੀ। ਮੈਨੂੰ ਚੜ੍ਹਦੇ ਚ ਪਿਆ ਚਮਕਾਰਾ ਸੀ, ਐਸਾ ਆਇਆ ਉਹਦੇ ਨਾਮ ਦਾ ਹੁਲਾਰਾ ਸੀ। ਵੇਖੋ ਅੱਖੀਂ ਚੱਲ ਕੇ ਜੇ ਸੱਚ ਨਹੀਂ ਆਉਂਦਾ, ਵੇਖੋ ਅੱਖੀਂ ਚੱਲ ਕੇ ਜੇ ਸੱਚ ਨਹੀਂ ਆਉਂਦਾ। ਮੈਂ ਤਾਂ ਸੱਚੀ ਸੱਚੀ ਬਾਤ ਬਤਲਾਈ ਜੀ, ਆ ਗਈ ਪਟਣੇ 'ਚ ਜੋਤ, ਆ ਗਈ ਪਟਣੇ 'ਚ ਜੋਤ ਇਲਾਹੀ ਜੀ, ਆ ਗਈ ਪਟਣੇ 'ਚ ਜੋਤ।
ਅਸੀਂ ਕੱਲੀ ਬਾਤੀ ਮੰਨਦੇ ਨਾ ਪੀਰ ਦੀ, ਅੱਖੀਂ ਚੱਲ ਕੇ ਵਿਖਾ ਦੋ ਤਸਵੀਰ ਦੀ। ਅਸੀਂ ਕੱਲੀ ਬਾਤੀ ਮੰਨਦੇ ਨਾ ਪੀਰ ਜੀ, ਅੱਖੀਂ ਚੱਲ ਕੇ ਵਿਖਾ ਦੋ ਤਸਵੀਰ ਜੀ। ਦਰਸ਼ਨ ਕਰਾ ਦੇ ਚੱਲ ਅਸਲੀ ਖੁਦਾ ਦੇ, ਦਰਸ਼ਨ ਕਰਾ ਦੇ ਚੱਲ ਅਸਲੀ ਖੁਦਾ ਦੇ, ਚੱਲ ਕਰੀਏ ਦੀਦਾਰ ਸੱਚੇ ਰੱਬ ਦਾ ਜੀ। ਅੱਜ ਸਿੱਧਾ ਕਿੱਧਰ ਨੂੰ, ਅੱਜ ਸਿੱਧਾ ਕਿੱਧਰ ਨੂੰ ਕਰਦਾ ਜੀ, ਅੱਜ ਸਿੱਧਾ ਕਿੱਧਰ ਨੂੰ।
ਚੱਲ ਪੰਛੀਆ ਉਡਾਰੀ ਤੂੰ ਮਾਰਦੇ, ਚੱਲ ਦਰਸ਼ ਕਰਾਵਾਂ ਸਰਕਾਰ ਦੇ। ਚੱਲ ਪੰਛੀਆ ਉਡਾਰੀ ਤੂੰ ਮਾਰਦੇ, ਚੱਲ ਦਰਸ਼ ਕਰਾਵਾਂ ਸਰਕਾਰ ਦੇ। ਵੇਖੋ ਅੱਖੀਂ ਚੱਲ ਕੇ ਜੇ ਸੱਚ ਨਹੀਂ ਆਉਂਦਾ, ਵੇਖੋ ਅੱਖੀਂ ਚੱਲ ਕੇ ਜੇ ਸੱਚ ਨਹੀਂ ਆਉਂਦਾ। ਲਾਹੋ ਮਨ ਚ ਭੁਲੇਖੇ ਵਾਲੀ ਸਿਆਹੀ ਜੀ, ਅੱਗ ਪੱਟਣੇ ਚ ਜੋਤ, ਅੱਗ ਪੱਟਣੇ ਚ ਜੋਤ ਇਲਾਹੀ ਜੀ, ਅੱਗ ਪੱਟਣੇ ਚ ਜੋਤ।
ਅੱਜ ਸਿੱਧਾ ਕਿੱਧਰ ਨੂੰ ਕਰਦਾ ਜੀ, ਅੱਜ ਸਿੱਧਾ ਕਿੱਧਰ ਨੂੰ।
ਅੱਗ ਪੱਟਣੇ ਚ ਜੋਤ ਇਲਾਹੀ ਜੀ, ਅੱਗ ਪੱਟਣੇ ਚ ਜੋਤ।
ਅੱਜ ਸਿੱਧਾ ਕਿੱਧਰ ਨੂੰ ਕਰਦਾ ਜੀ, ਅੱਜ ਸਿੱਧਾ ਕਿੱਧਰ ਨੂੰ।
ਅੱਗ ਪੱਟਣੇ ਚ ਜੋਤ ਇਲਾਹੀ ਜੀ, ਅੱਗ ਪੱਟਣੇ ਚ ਜੋਤ।
ਪੀਰ ਭੀਖਮ ਸ਼ਾਹ ਦੇ ਚੇਲੇ ਸ਼ੰਕਾ ਕਰਦੇ ਨੇ ਤੇ ਪੀਰ ਭੀਖਮ ਸ਼ਾਹ ਜੀ ਉਹਨਾਂ ਦੇ ਸ਼ੰਕੇ ਦੀ ਨਿਵਰਤੀ ਕਰਦੇ ਨੇ। ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਆਗਮਨ ਦੇ ਅੰਦਰ ਪੀਰ ਭੀਖਮ ਸ਼ਾਹ ਜੀ ਨੇ ਜਿਸ ਵੇਲੇ ਸਿਜਦਾ ਕੀਤਾ ਤੇ ਮੁਸਲਮਾਨ ਧਰਮ ਦੇ ਉਹਨਾਂ ਚੇਲਿਆਂ ਨੇ ਆਪਣੇ ਆਪ ਨੂੰ ਸਵਾਲ ਕਰ ਦਿੱਤਾ।